ਇਹ ਤੀਸਰੀ ਯਾ- ਸਾਡੀ ਵਾਰਸ਼ਿਕ ਯਾਤਰਾ ਹੈ ਖਾਟੂ ਧਾਮ malerkotla ਕਨੀਓ। ਅਸੀਂ ਹਰ ਸਾਲ ਯਾਤਰਾ ਲੈ ਕੇ ਜਾਂਦੇ ਹਾਂ।
चले फिर बाबा की नगरी, हो जाए तैयार, आ जरा।
ਇੱਕ ਸੌ ਪੱਚੀ ਮੈਂਬਰ ਨੇ ਜੀ ਬੱਚਿਆਂ ਸਮੇਤ।
ਖਾਟੂ ਵਾਲੇ ਗਜਬ ਥਾਰੇ ਠਾਠ ਨਿਰਾਲੇ,
ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ, ਪੁੱਛੋ ਨਾ, ਸਾਨੂੰ ਬਹੁਤ ਦਿਨਾਂ ਤੋਂ ਵੇਟ ਸੀ ਇਸ ਦਿਨ ਦੀ।
ਗਜਬ ਮੇਰੇ ਖਾਟੂ ਵਾਲੇ।
ਸਾਡਾ ਸੁਭਾਗਿਆ ਹੈ ਕਿ ਸਾਨੂੰ ਬੁਲਾਇਆ ਹੈ। ਹੁਣ ਇਹ ਕਵਾਂਗੇ ਕਿ ਜੇ ਨੈਕਸਟ ਟਾਈਮ ਜਾਈਏ ਤਾਂ ਹੋ ਸਕਦਾ ਹੈ ਸਾਡੇ ਨਾਲ ਹੋਰ ਵੀ ਜ਼ਿਆਦਾ ਬੱਸਿਸ ਹੋਣ ਤੇ ਹੋਰ ਵੀ ਜ਼ਿਆਦਾ ਕਾਰਾਂ ਹੋਣ।
जाने वाले हर प्रेमी को तारा है, सारी दुनिया में गूंज।
ਇਹ ਤੀਸਰੀ ਯਾ- ਸਾਡੀ ਵਾਰਸ਼ਿਕ ਯਾਤਰਾ ਹੈ ਖਾਟੂ ਧਾਮ malerkotla ਕਨੀਓ। ਅਸੀਂ ਹਰ ਸਾਲ ਯਾਤਰਾ ਲੈ ਕੇ ਜਾਂਦੇ ਹਾਂ। ਅਸੀਂ ਸਵੇਰ ਪਹੁੰਚਾਂਗੇ ਖਾਟੂ ਧਾਮ, ਰੈਸਟ ਕਰਕੇ ਤਿੰਨ ਵਜੇ ਅਸੀਂ ਨਿਸ਼ਾਨ ਯਾਤਰਾ ਚਾਲੂ ਕਰਾਂਗੇ ਰਿੰਗਸ ਤੋਂ। ਰਾਤ ਨੂੰ ਦਰਸ਼ਨ ਕਰਾਂਗੇ ਬਾਬਾ ਜੀ ਦੇ। ਅਗਲੇ ਦਿਨ ਸਾਲਾਸਰ ਧਾਮ ਆਵਾਂਗੇ। ਫਿਰ ਯਾਤਰਾ ਕਰਨ ਤੋਂ ਬਾਅਦ ਅਸੀਂ ਸ- ਅਗਲੇ ਸੋਮਵਾਰ ਸਵੇਰੇ malerkotla ਪਹੁੰਚਾਂਗੇ। ਇੱਕ ਸੌ ਪੱਚੀ ਮੈਂਬਰ ਨੇ ਜੀ ਬੱਚਿਆਂ ਸਮੇਤ। ਇਹ ਸੋਮਵਾਰ ਸਵੇਰ ਤੱਕ ਚੱਲੂ। ਉਹ ਸਤਾਰਾਂ ਕਿਲੋਮੀਟਰ ਸਾਡੀ ਪੈਦਲ ਯਾਤਰਾ ਹੈ। ਬੱਚੇ ਛੋਟੇ ਬੜੇ ਸਭ ਨਿਸ਼ਾਨ ਯਾਤਰਾ ਕਰਨਗੇ ਰਿੰਗਸ ਤੋਂ ਤੋਰਨ ਦਵਾਰ ਤੱਕ। ਅਸੀਂ ਸ਼ਾਮ ਭਗਤਾਂ ਨੂੰ ਕਹਾਂਗੇ ਜੋ ਵੀ ਸਾਡੇ ਨਾਲ ਜੁੜਨਾ ਚਾਹੁੰਦਾ ਪਹੁੰਚੋ, ਸਾਡੇ ਨਾਲ ਸਹਿਯੋਗ ਦਿਓ। ਖਾਟੂ ਧਾਮ ਨੂੰ malerkotla ਨੂੰ ਜਲਦੀ ਜਲਦੀ ਤਿਆਰ ਕਰਾਓ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਈਏ, ਗਰਭ ਗ੍ਰਹਿ ਦਾ ਅਸੀਂ ਮਹੂਰਤ ਕਰੀਏ। ਅਸੀਂ ਅੱਗੇ ਨੂੰ ਵੀ ਉਪਰਾਲਾ ਕਰਾਂਗੇ ਵੀ ਸਾਰੇ ਭਗਤ ਜਾਣ, ਜਿੰਨਾ ਸਾਡੇ ਤੋਂ ਹੋਊਗਾ ਅਸੀਂ ਲੈ ਕੇ ਜਾਵਾਂਗੇ ਭ- ਭਗਤਾਂ ਨੂੰ ਖਾਟੂ ਧਾਮ। ਜੈਕਾਰੇ ਵੀਰ ਬਜਰੰਗੇ, ਹਰ ਮਹਾਦੇਵ ਕੀ ਜੈ, ਏਸ਼ ਕੀ ਜੈ, ਜੈ।
ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ, ਪੁੱਛੋ ਨਾ, ਸਾਨੂੰ ਬਹੁਤ ਦਿਨਾਂ ਤੋਂ ਵੇਟ ਸੀ ਇਸ ਦਿਨ ਦੀ, ਕਦ ਅਠਾਰਾਂ ਤਰੀਕ ਆਏ ਤੇ ਅਸੀਂ ਜਾਈਏ ਖਾਟੂ ਸ਼ਾਮ ਜੀ। ਬਾਬਾ ਜੀ ਨੇ ਸਾਨੂੰ ਬੁਲਾਇਆ ਹੈ, ਸਾਡਾ ਸੁਭਾਗਿਆ ਹੈ ਕਿ ਸਾਨੂੰ ਬੁਲਾਇਆ ਹੈ। ਅਸੀਂ ਤਾਂ ਤੁਸੀਂ ਲਗਾਓ ਸਾਡੇ ਪਰਿਵਾਰ ਦੇ ਅਸੀਂ ਸਾਰੇ ਬਹੁਤ ਸਾਰੇ ਮੈਂਬਰਸ ਹੈ ਜਿਹੜੇ ਸਭ ਜਾ ਰਹੇ ਹੈ। ਇੱਕ ਸੌ ਪੱਚੀ ਮੈਂਬਰਸ ਅਸੀਂ ਜਾ ਰਹੇ ਹਾਂ। ਦੋ ਬੱਸਿਸ ਸਾਡੀਆਂ ਬੜੀ ਬੱਸਿਸ ਹੈ ਜਿਹੜੀ ਜਾ ਰਹੀਆਂ, ਬਸ ਪੰਜ ਕਾਰਾਂ ਜਾ ਰਹੀਆਂ। ਹੁਣ ਇਹ ਕਵਾਂਗੇ ਕਿ ਜੇ ਨੈਕਸਟ ਟਾਈਮ ਜਾਈਏ ਤਾਂ ਹੋ ਸਕਦਾ ਹੈ ਸਾਡੇ ਨਾਲ ਹੋਰ ਵੀ ਜ਼ਿਆਦਾ ਬੱਸਿਸ ਹੋਣ ਤੇ ਹੋਰ ਵੀ ਜ਼ਿਆਦਾ ਕਾਰਾਂ ਹੋਣ। ਸਾਡੇ ਲਈ ਇਹੀ ਘੁੰਮਣਾ ਹੈ, ਸਾਨੂੰ ਬਹੁਤ ਮਜ਼ਾ ਆਉਂਦਾ ਹੈ ਇਕੱਠੇ ਹੋ ਕੇ। ਹਾਂਜੀ,
ਸਾਡੇ ਘਰ ਦੇ ਸਾਰੇ।
ਬਹੁਤ ਜ਼ਿਆਦਾ ਅੱਛਾ ਲੱਗਦਾ।